ਹਨੇਰੀ ਆ ਜਾਂਦੀ ਉੱਧਰੋਂ, ਪਰ ਪਰਮਾਤਮਾ ਵੀ ਸਾਥ ਨਹੀਂ ਦਿੰਦਾ ਹੈਗਾ ਇਨਸਾਨ ਦਾ, ਕਿਸਾਨ ਦਾ। ਹੁਣ ਉੱਧਰੋਂ ਬੰਦਾ ਜ਼ਮੀਨ ਵੀ ਠੇਕੇ ਪਰ ਲੈਂਦਾ ਏ 5-10 ਲੱਖ ਲਾ ਕੇ, ਆਪਾਂ 50,000 ਨੂੰ ਰੱਖੋ ਕਿੱਲਾ, ਜੇ 10 ਕਿੱਲਿਆਂ ਦਾ 5 ਲੱਖ ਹੋ ਗਿਆ ਨਾ। ਹੁਣ ਫਿਰ ਜੇ ਉਹੀ 5 ਲੱਖ ਰੁਪਏ ਕਿਸੇ ਆੜ੍ਹਤੀਏ ਦਾ ਫੜਿਆ ਹੋਵੇ, ਕਿੰਨਾ ਔਖਾ ਏ। ਕਿਸਾਨ ਕੋਈ ਹੋਰ ਵੀ ਕੰਮ ਨਹੀਂ ਕਰ ਸਕਦਾ ਹੈਗਾ ਕੋਈ। ਜੇਕਰ ਆਪਣੀ ਫਸਲ ਵੀ, ਆਪਣੀ ਵੀ ਜ਼ਮੀਨ ਹੈਗੀ ਆ, ਉਸ ਦੇ ਵਿੱਚੋਂ ਵੀ ਕੋਈ ਬਹੁਤ ਹੀ ਜ਼ਿਆਦਾ ਕਮਾਈ ਨਹੀਂ ਹੁੰਦੀ ਹੈਗੀ। ਉਹੀ 4-5 ਹਜ਼ਾਰ ਰੁਪਏ ਬਚਦਾ ਏ ਇੱਕ ਕਿੱਲੇ ਪਿੱਛੇ, ਜੇ ਅਗਲਾ ਮਿਹਨਤ ਵੀ ਕਰਦਾ ਬੰਦਾ। ਇੱਕ ਫਸਲ ਦੇ ਵਿੱਚੋਂ ਜਿਵੇਂ ਤੂੜੀ ਹੋ ਗਈ, ਜਦੋਂ ਬੰਦਾ ਤੂੜੀ ਬਣਾਉਂਦਾ ਏ, ਫਸਲ ਵੱਢ ਕੇ, ਕਣਕ ਵੱਢ ਕੇ, ਜਿਵੇਂ ਕਿ ਤੂੜੀ ਵੀ ਨਹੀਂ ਪੂਰੀ ਬਚਦੀ ਹੈਗੀ। ਇੱਕ ਆਈ ਚਲਾਈ ਚੱਲਦੀ ਆ ਵੀ ਲੈਣਾ ਦੇਣਾ ਚੱਲੀ ਜਾਂਦਾ ਸਰਕਲ ਕਿਸਾਨ ਦਾ। ਕਿਸਾਨਾਂ ਨੂੰ ਤਾਂ ਬਹੁਤ ਜ਼ਿਆਦਾ ਮਾਰਾਂ ਪੈਂਦੀਆਂ ਨੇ ਜੀ। ਅਗਲਾ ਕਹਿੰਦਾ ਕਿਸਾਨ ਆ, ਬਹੁਤ ਤਕੜਾ ਹੋਵੇਗਾ, ਜੱਟ ਜ਼ਿਮੀਂਦਾਰ ਆ। ਇੱਕ ਇਹ ਅਗਲਾ ਕਰੇ ਤਾਂ ਕਰੇ ਕੀ? ਕਹਿੰਦੇ ਨੇ ਬੜੇ ਬੜੇ ਟਰੈਕਟਰ ਰੱਖੀ ਫਿਰਦੇ ਨੇ ਕਿਸਾਨ, ਉਹ ਛੋਟੇ ਟਰੈਕਟਰ ਨਾਲ ਖੇਤੀ ਵੀ ਨਹੀਂ ਹੁੰਦੀ ਯਾਰ। ਹਾਂਜੀ ਵੀਰ ਮੇਰੇ, ਜਿਹੜੇ ਆਪਣੇ ਨਾਲ ਲਾਈਵ ਤੇ ਜੁੜੇ ਹੋਏ ਨੇ ਨਾ, ਧਿਆਨ ਨਾਲ ਮੇਰੀਆਂ ਗੱਲਾਂ ਸੁਣੋ। ਜੇਕਰ ਆਪਣੇ ਇਹ ਸਰਕਾਰਾਂ ਤੱਕ ਵੀਡੀਓ ਪਹੁੰਚ ਜਾਵੇ, ਜਿਵੇਂ ਕਿ ਮੋਦੀ ਤੱਕ, ਮੋਦੀ ਜੀ ਧਿਆਨ ਨਾਲ ਦੇਖੋ ਵਿਚਾਰੇ ਇਹਨਾਂ ਕਣੀ, ਕਿਸਾਨਾਂ ਕਣੀ, ਭੁੱਖੇ ਬੈਠੇ ਨੇ ਵਿਚਾਰੇ ਖਨੌਰੀ ਬਾਡਰ ਤੇ। ਕੋਈ ਸ਼ੌਂਕ ਨਹੀਂ ਇਹਨਾਂ ਦਾ ਹੈਗਾ ਕੋਈ, ਦਰਵੇਸ਼ ਨੇ ਵਿਚਾਰੇ ਇਹ ਕਿਸਾਨ ਵੀਰ ਜਿਹੜੇ ਡੱਲੇਵਾਲ ਸਾਹਿਬ, ਜਿਵੇਂ ਕਿ ਡੱਲੇਵਾਲ ਸਾਹਿਬ ਬੈਠੇ ਨੇ, ਜੱਗਜੀਤ ਸਿੰਘ ਡੱਲੇਵਾਲ, ਕੋਈ ਇਹਨਾਂ ਦਾ ਕੋਈ ਸ਼ੌਂਕ ਨਹੀਂ ਹੈਗਾ ਉੱਥੇ ਬੈਠਣ ਦਾ। ਰਹਿਮ ਕਰੋ ਇਹਨਾਂ ਤੇ, ਜਿਹੜੇ ਕਾਨੂੰਨ ਨੇ ਨਾ, ਜਿਹੜੇ ਇਹਨਾਂ ਦੇ ਕਾਨੂੰਨ ਨੇ, ਇਹਨਾਂ ਨੂੰ ਦੇ ਦੇਵੋ ਜੋ ਕੁਛ ਚਾਹੁੰਦੇ ਨੇ। ਜਿਹੜੀ MSP ਕਹਿੰਦੇ ਨੇ, ਇਹਨਾਂ ਨੂੰ ਮਿਲ ਜਾਵੇ। ਮੈਂ ਤਾਂ ਇਹੀ ਕਹਿੰਦਾ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ। ਦੇਖੋ ਵਿਚਾਰੇ ਕਿੰਨੇ ਬੈਠੇ, ਕਿੰਨੇ ਔਖੇ ਮੁਸ਼ਕਲ ਨਾਲ ਉੱਥੇ ਬੈਠੇ ਨੇ। ਹੁਣ ਠੰਡ ਦੇ ਵਿੱਚ, ਜਦੋਂ ਗਰਮੀਆਂ ਆਉਂਦੀਆਂ ਨੇ, ਉੱਥੇ ਕਿਹੜਾ AC ਲੱਗੇ ਹੋਏ ਨੇ, ਮੱਛਰਾਂ ਦੇ ਵਿੱਚ ਬੈਠਣਾ ਕੋਈ ਸੁਖਾਲਾ ਏ? ਹੁਣ ਠੰਡ ਇੰਨੀ ਜ਼ਿਆਦਾ ਪੈ ਰਹੀ ਹੈ, ਆਪਣੇ ਘਰ ਤੋਂ ਦੂਰ ਬੈਠੇ ਨੇ, ਆਪਣੇ ਬੱਚਿਆਂ ਤੋਂ ਬਾਹਰ ਦੂਰ ਬੈਠੇ ਨੇ, ਕੋਈ ਸ਼ੌਂਕ ਨਹੀਂ ਹੈਗਾ ਉਹਨਾਂ ਦਾ ਬੈਠਣ ਦਾ। ਜਿਹੜੇ ਦਿੱਲੀ ਜਾ ਰਹੇ ਸੀਗੇ, ਰਸਤੇ ਵਿੱਚ ਬੈਠੇ ਨੇ ਵਿਚਾਰੇ ਉਹ। ਜਾਣਾ ਤਾਂ ਦਿੱਲੀ ਸੀਗਾ, ਉਹ ਤਾਂ ਆਪਣੀਆਂ ਮੰਗਾਂ ਕਰਕੇ ਜਾ ਰਹੇ ਨੇ। ਹੁਣ ਉਹਨਾਂ ਨੂੰ ਰਸਤੇ ਵਿੱਚ ਰੋਕਿਆ ਜਾਂਦਾ ਏ। ਹੁਣ ਜਦੋਂ ਕਿਸਾਨ ਸਰਕਾਰਾਂ ਬਣਦੀਆਂ ਨੇ, ਉਸ ਸਮੇਂ ਕਹਿੰਦੇ ਨੇ, ਬਹੁਤ ਗੱਲਾਂ ਹੁੰਦੀਆਂ ਨੇ ਉਸ ਸਮੇਂ ਜਦੋਂ ਸਰਕਾਰ ਬਣਦੀ ਹੁੰਦੀ ਆ ਵੀ ਸਾਨੂੰ ਤੁਸੀਂ ਵੋਟ ਪਾਓ, ਅਸੀਂ ਤੁਹਾਡੀ ਹਰ ਇੱਕ ਇੱਛਾ ਪੂਰੀ ਕਰਾਂਗੇ। ਜਦੋਂ ਅਸੀਂ ਜਿੱਤ ਗਏ, ਜਦੋਂ ਅਸੀਂ ਲੀਡਰ ਬਣ ਗਏ, ਅਸੀਂ ਤੁਹਾਡੀ ਹਰ ਇੱਕ ਗੱਲਾਂ ਮੰਨਾਂਗੇ। ਤੇ ਉਹ ਜਿਹੜੇ ਹੁਣ ਕੀਤੇ ਵਾਅਦੇ ਕਿੱਧਰ ਗਏ, ਇਹ ਭੁੱਲ ਜਾਂਦੀਆਂ ਨੇ ਸਰਕਾਰਾਂ। ਮੈਂ ਇਹ ਸੋਚ ਰਿਹਾ ਵੀ ਧੰਨ ਹੋ, ਇਹ ਝੂਠ ਬੋਲਣ ਦਾ ਠੇਕਾ ਕਿੱਥੋਂ ਲੈ ਲਿਆ ਇਹਨਾਂ ਨੇ?
ਜੇ ਝੂਠ ਬੋਲਣਾ ਤੁਸੀਂ ਠੇਕਾ ਕਿੱਥੋਂ ਲਿਆ? ਉਹ ਮਾਲਕ ਅੱਗੇ ਪਰਮਾਤਮਾ ਕੋਲ ਵੀ ਜਾਣਾ ਅੱਗੇ ਉੱਪਰ, ਉਹਨੂੰ ਕੀ ਜਵਾਬ ਦੇਵੋਗੇ? ਇੱਥੇ ਆਪਾਂ ਕਿਸੇ ਨਾਲ ਵੀ, ਆਪਾਂ ਕੋਈ ਵੀ ਜਿਵੇਂ ਕਿ ਗਰੀਬ ਮਾਰ ਕਰ ਰਹੇ ਹਾਂ, ਚੰਗੀ ਗੱਲ ਨਹੀਂ ਹੈਗੀ ਕਿਸੇ ਨਾਲ ਧੱਕਾਸ਼ਾਹੀ ਕਰਨੀ। ਸਰਕਾਰ ਨੂੰ ਵੀ ਚਾਹੀਦਾ ਕਾਨੂੰਨ ਦੇ ਨਾਲ ਚੱਲੋ। ਜੇ ਕਾਨੂੰਨ ਹਰ ਇੱਕ ਦੇ ਲਈ, ਹਰ ਇੱਕ ਲਈ ਬਣਿਆ ਹੋਇਆ ਕਾਨੂੰਨ, ਕਾਨੂੰਨ ਦੇ ਮੁਤਾਬਕ ਚੱਲਣਾ ਚਾਹੀਦਾ। ਫਿਰ ਨਹੀਂ ਲੋਕਾਂ ਦੀਆਂ ਉਮੀਦਾਂ ਨੇ ਸਰਕਾਰਾਂ 'ਤੇ, ਫਿਰ ਲੋਕਾਂ ਦੀਆਂ ਉਮੀਦਾਂ 'ਤੇ ਕੀ ਪਾਣੀ ਫਿਰ ਜਾਵੇਗਾ? ਅੱਗੇ ਬਾਰੇ ਸੋਚੋ, ਸਰਕਾਰਾਂ ਨੂੰ ਚਾਹੀਦਾ। ਫਿਰ ਇਹਨਾਂ ਦਾ ਵਿਸ਼ਵਾਸ ਟੁੱਟ ਰਿਹਾ ਏ। ਹੁਣ ਆਮ ਪਾਰਟੀ ਸਰਕਾਰ ਆ, ਸਾਡੀ ਆਪਣੀ ਚੁਣੀ ਹੋਈ ਸਰਕਾਰ ਆ ਸਾਰਿਆਂ ਦੀ, ਮੇਰੀ ਇਕੱਲੇ ਦੀ ਨਹੀਂ ਹੈਗੀ, ਸਾਰਿਆਂ ਦੀ ਸਰਕਾਰ ਆ ਇਹ। ਪਾਰਟੀਆਂ ਕੋਈ ਵੀ ਮਾੜੀਆਂ ਨਹੀਂ ਹੁੰਦੀਆਂ, ਜਿਹੜੇ ਇਨਸਾਨ ਮਾੜੇ ਹੋ ਜਾਂਦੇ ਨੇ। ਜਿਵੇਂ ਕਿ ਭਗਵੰਤ ਮਾਨ ਸਾਹਿਬ, ਤੁਸੀਂ ਧਿਆਨ ਨਾਲ ਸੁਣੋ, ਜੇ ਮੇਰੀ ਤੁਹਾਡੇ ਤੱਕ ਵੀਡੀਓ ਅਪੀਲ, ਵੀਡੀਓ ਤੁਹਾਡੇ ਤੱਕ ਪਹੁੰਚਦੀ ਆ, ਮੇਰੀ ਇੱਕ ਅਪੀਲ ਆ ਤੁਹਾਡੇ ਤੱਕ। ਹੁਣ ਵਿਚਾਰੇ ਕਿਸਾਨ ਬੈਠੇ ਨੇ ਧਰਨਿਆਂ 'ਤੇ, ਤੁਹਾਨੂੰ ਇਹਨਾਂ ਨੇ ਜਿਤਾਇਆ ਏ, ਤੁਹਾਡੇ ਬਜ਼ੁਰਗਾਂ ਵਰਗੇ ਨੇ ਜਿਹੜੇ ਉੱਥੇ ਬੈਠੇ ਨੇ, ਜੱਗਜੀਤ ਸਿੰਘ ਡੱਲੇਵਾਲ ਤੁਹਾਡੇ ਮਾਂ ਬਾਪਾਂ ਵਰਗੇ ਨੇ, ਵਿਚਾਰੇ ਭੁੱਖੇ ਬੈਠੇ ਨੇ, ਦੇਖੋ ਬਿਮਾਰ ਹੋ ਚੁੱਕੇ ਨੇ ਉੱਥੇ, ਬਹੁਤ ਜ਼ਿਆਦਾ ਬਿਮਾਰ ਨੇ, ਬਹੁਤ ਹਾਲਤ ਉਹਨਾਂ ਦੀ ਗੰਭੀਰ ਅੱਜ, ਬਹੁਤ ਹਾਲਤ ਉਹਨਾਂ ਦੀ ਗੰਭੀਰ ਅੱਜ। ਉੱਥੇ ਬੈਠੇ ਨੇ ਖਨੌਰੀ ਬਾਡਰ 'ਤੇ, ਦੇਖੋ ਉਹਨਾਂ ਕਣੀ। ਹਾਂ ਵੀਰ ਮੇਰੇ, ਜਿਹੜੇ ਆਪਣੇ ਨਾਲ ਲਾਈਵ 'ਤੇ ਜੁੜੇ ਹੋਏ ਨਾ, ਵੀਡੀਓ ਨੂੰ ਸ਼ੇਅਰ ਕਰੋ, ਕਰੋ ਆਪਣੀ ਵੀਡੀਓ ਨੂੰ ਸ਼ੇਅਰ ਦੱਬ ਕੇ।